ਕੀ ਹਾਲ ਚਾਲ ਨੇ ਸਾਰਿਆਂ ਦੇ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਮਿਲਾਉਂਦੇ ਆ ਤੁਹਾਨੂੰ ਟੋਨੀ ਮਿਸਤਰੀ ਨੂੰ, ਪੱਕੇ ਮਿਸਤਰੀ ਨੂੰ, ਜਿਹੜਾ ਪਲਾਸਟਰ 'ਚ ਤੇੜਾਂ ਪਾ ਦੇਵੇ। ਹਾਂ ਵੀ ਟੋਨੀ, ਦੱਸੋ ਆ ਤੇੜਾਂ ਕਿਵੇਂ ਫਟੀਆਂ?
ਇਹ ਹਵਾ ਵੜ ਗਈ ਵੀਰੇ ਇਹਨਾਂ 'ਚ, ਪਾਣੀ ਲੇਟ ਲੱਗਿਆ ਇਹਨੂੰ।
ਹਵਾ ਵੜ ਗਈ। ਠੀਕ
ਤੇੜਾ ਦੀ ਗੱਲ ਕਰਦਾ ਮੈਂ ਸਭ ਨੂੰ ਭਰਿਆ।
ਮੁੰਡੇ ਥੱਕੇ ਵੇ ਤੇ ਪਾਣੀ ਚੌਧਰੀਆਂ ਨੇ ਲਾਇਆ ਨਹੀਂ ਹੈਗਾ, ਫਿਰ ਤੇੜਾਂ ਹੀ ਪੈਣੀਆਂ ਸੀ।
ਬਸ।
ਹੈਂ
ਹੂੰ
ਲੈਂਟਰ ਫੜਾ ਤੀ,
ਮੈਂ ਪਾਣੀ ਲਾਉਣਾ ਚਾਹੀਦਾ ਨਾ ਹੁਣ ਸਵੇਰੇ ਤੈਨੂੰ
ਹਾਂ ਜੀ ਹਾਂ, ਮਾਲਕ ਨੂੰ ਚਾਹੀਦਾ ਵੀਰੇ
ਲੈਂਟਰ ਫੜਾ ਤੀ।
ਮਾਰ ਦੂੰ।
ਮਸਾਲਾ ਲਿਆ
ਹੁਣ ਵੀ ਲਾ ਦੇਣ ਤਾਂ ਜ਼ਿਆਦਾ ਵਧੀਆ।
ਨਾ। ਹੁਣ ਆਪਾਂ ਪਾਵਾਂਗੇ ਘੋਲੂ ਐ ਤੇ ਮਸਾਲਾ ਲਿਆਓ ਵੀਰੇ।
ਹੂੰ
ਲਓ ਤਾਂ।
ਮਿਸਤਰੀ ਅੱਜ ਕਿੰਨੀ ਦਿਹਾੜੀ ਦੇ ਰਿਹਾ ਇਹ ਤੈਨੂੰ?
ਵੀਰੇ ਮੇਰੀ ਤਾਂ ਪੰਜ ਸੌ ਆ ਗਰੀਬ ਬੰਦੇ ਦੀ।
ਆਹ ਉਹ ਦੇਖ ਲਾ, ਉਹ ਕਟੀਆਂ ਮਿਸਤਰੀਆਂ ਨੂੰ ਦਸ ਨੌ ਨੌ ਹਜ਼ਾਰ ਨੌ ਨੌ ਸੌ ਰੁਪਈਆ ਦੇ ਰਿਹਾ।
ਓਏ ਹੋਰ ਯਾਰ, ਹੋਰ ਜਿਹੜਾ ਬੰਦਾ ਕੰਮ ਕਰਦਾ ਦੇਖ ਲਾ, ਉਹਨੂੰ ਦਿਹਾੜੀ ਨਹੀਂ ਦੇ ਕੇ ਰਾਜੀ ਹੈ।
ਹਾਂ ਯਾਰ ਮੇਰੀ ਤਾਂ ਹੈ ਤੀ ਬਾਈ, ਕੱਲ ਗਿਆਰਾਂ ਸੌ ਰੁਪਈਏ ਕਰਤੀ ਸੀ ਮੁੰਡੇ ਨੇ, ਕਹਿੰਦਾ ਗਿਆਰਾਂ ਸੌ ਵੀ ਆਈ ਪੀ ਦਿਹਾੜੀ ਦੀ ਵੀਰੇ।
ਹਾਂ ਵੀਰੇ, ਫਿਰ ਤੇਰੀ ਵੀ ਆਈ ਪੀ ਤੀ ਨਾ ਤੂੰ ਨਾਲ ਚੰਡੀਗੜ੍ਹ ਤੋਂ ਆਇਆ ਤੀ ਤੂੰ ਸਪੈਸ਼ਲ
ਬਿਲਕੁਲ ਬਿਲਕੁਲ। ਚੰਡੀਗੜ੍ਹ ਤੋਂ ਸਪੈਸ਼ਲ ਆਏ ਤੇ ਆਪਾਂ ਕਟਰ ਚਲਾਉਣ ਤਾਂ ਗਿਆਰਾਂ ਸੌ ਤਾਂ ਬਣਦੀ ਸੀ।
ਸ਼ੂਟ ਕਰਨ ਸਪੈਸ਼ਲ ਆਇਆ ਭਾਈ ਤੂੰ।
ਹਾਂ, ਗਿਆਰਾਂ ਸੌ ਦਿਹਾੜੀ ਬਣਦੀ ਸੀ ਬਾਈ, ਬਣਦੀ।
ਬਿਲਕੁਲ ਜੀ ਬਿਲਕੁਲ। ਬਸ ਰਾਜੂ
ਹਾਂ ਬਾਈ, ਹੋਰ ਵੀ ਲਾਲ ਚੰਦ ਵਾਲੇ ਆ?
ਹਾਂਜੀ, ਵਧੀਆ ਵਧੀਆ।
ਠੀਕ ਆ, ਠੀਕ ਆ, ਠੀਕ।
ਇਹਦਾ ਡੱਬਾ ਰੱਖੋ
ਇਹ ਆਪਾਂ ਬਈ ਕੈਮਰਾਮੈਨ ਸਪੈਸ਼ਲ ਚੰਡੀਗੜ੍ਹ ਤੋਂ ਬੁਲਾਇਆ ਹੋਇਆ।
ਉਹ ਦੇ ਤੇਰਾ ਯਾਰ ਬੱਕਰੀਆਂ ਵਾਲਾ ਫਿਰਦਾ ਇੱਕ। ਹੈਂ, ਬੱਕਰੀਆਂ ਵੀ ਦਿਖਾ ਦੀ ਆਪਾਂ।
ਫਾਈਵ ਜੀ ਚੱਲ ਰਿਹਾ ਰਾਜੂ ਤੇਰੇ ਇਹਦੇ ਤੇ ਕੋਠੇ ਤੇ ਫਾਈਵ ਜੀ ਚੱਲ ਰਿਹਾ ਮੇਰਾ ਫੋਨ।
ਹਾਂ, ਪੂਰੇ
ਹਾਂ
ਲੈ ਬਾਗਾਂ ਵੀ ਬਹਿ ਜਾ ਕਰੀਆਂ ਕਿ
ਵਾਉਰੀ ਪੈ ਜਾ ਕਰ ਮੰਜੀ ਡਾ ਕੇ।
ਤੂੰ ਰਹਿਸ਼ ਕਰ ਉਰੇ, ਮੈਂ ਤਾਂ ਮੰਜਾ ਇੱਥੇ ਹੀ ਡਾਲੂੰ।
ਹਾਂ
ਰਹਾਇਸ਼ ਕੀ ਆ ਭੈਣ, ਤੂੰ ਕਿਹੜਾ ਬੈਠ ਨਹੀਂ ਸਕਦਾ ਇੱਥੇ, ਬਹਿ ਜਾ ਕਰੀ ਆਰਾਮ ਨਾਲ।
ਹਾਂ, ਸੱਭਿਆਚਾਰਕ ਚੱਲਣ ਦਿਆ ਕਰੋ,
ਮੁੰਡਾ ਖੋਲਿਆ ਉਰੇ ਆ ਕੇ,
ਚੱਲਣ ਦਿਆ ਕਰੋ, ਚੱਲਣ ਦਿਆ ਕਰੋ। ਉਹ ਕੀ ਕਰ ਰਿਹਾ? ਤਾਰਾਂ ਤੂਰਾਂ ਤੋਂ ਦੂਰ ਰੱਖੀ ਉਹਨੂੰ।
ਆਪਣਾ ਗੇਟ ਖੋਲਿਆ, ਆਰਾਮ ਨਾਲ ਬਹਿ ਗਿਆ ਆ ਕੇ।
ਕੱਲ ਅਸੀਂ ਭਾਈ ਲੇਟ ਹੋ ਗਏ ਵੀਡੀਓ ਪਾਉਣ ਤੋਂ,
ਹਾਂ,
ਕੱਲ ਅਸੀਂ ਲੈਂਟਰ 'ਚ ਬਿਜੀ ਤੇ ਸਾਡਾ ਕੈਮਰਾਮੈਨ ਵੀ, ਇਸ ਕਰਕੇ ਅਸੀਂ
ਗਿਆਰਾਂ ਸੌ ਦਿਹਾੜੀ ਤੇ ਫਿਰ ਕੈਮਰਾ ਆਪਾਂ ਛੱਡ ਸਕਦੇ ਹਾਂ ਇੱਕ ਦੋ ਮਿੰਟ ਵਾਸਤੇ, ਅੱਧੇ ਘੰਟੇ ਵਾਸਤੇ ਛੱਡ ਸਕਦੇ ਹਾਂ ਆਪਾਂ।
ਹੋਰ
ਤਾਂ ਆਪਾਂ ਨੇ ਕੈਮਰਾ ਛੱਡਤਾ ਸੀ ਵੀ ਭਾਈ ਗਿਆਰਾਂ ਸੌ ਦਿਹਾੜੀ ਬਹੁਤ ਬੜੀ ਚੀਜ਼ ਆ।
ਜਿਹੜੀ ਮੇਨ ਵੀਡੀਓ ਬਣਾਉਣੀ ਸਾਲੇ ਨੇ ਉਹ ਬਣਾਈ ਬਾਈ ਸਪੋਰਟ ਠੀਕ ਆ?
ਸਪੋਰਟ ਤਾਂ ਤੇਰੇ ਲਾ ਦਿੰਦੇ ਆ, ਤੂੰ ਦੱਸਦਾ ਸਹੀ। ਐ ਚੰਗੇ ਵਾਲੀ ਸਪੋਰਟ ਲਾ ਦਾਂਗੇ ਆਪਾਂ।
ਡਬਲ ਟਰਾਲਾ ਚੱਲਦਾ ਹੈ।
ਬਾਲੇ ਪਏ ਨੇ ਤੇਰੇ ਕੋਲ।
ਬਾਲਾ ਬੰਨਾ ਇੱਕ ਉਰੇ ਹੋਰ ਬੰਨਦਾ ਇੱਕ।
ਹਾਂ ਜੀ ਹਾਂ, ਬਾਲਾ। ਮਿਸਤਰੀ ਦੀਆਂ ਲੱਤਾਂ ਤੋੜਾਉਣੀਆਂ ਨੇ। ਹੈਂ,
ਇੱਕ ਆ ਆ ਗਿਆ ਮਿਸਤਰੀ, ਚੁਣਿਆ ਹੋਇਆ ਮਿਸਤਰੀ ਦੇਖੋ।
ਹੋਰ ਬਾਈ ਜੀ
ਇਹ ਇਲੈਕਟ੍ਰੀਸ਼ੀਅਨ
ਕੀ ਹਾਲ ਆ ਭਾਈ?
ਇਹ ਇਲੈਕਟ੍ਰੀਸ਼ਨ ਆ ਗਿਆ। ਇਹ ਇੱਕ ਅੱਖ ਨਾਲ ਦੇਖਦਾ ਐ, ਗਹਿਰੀ ਅੱਖ ਨਾਲ ਪੂਰਾ।
ਪਾਈਪਾਂ ਦਾ ਕੰਮ ਇਹਨੇ ਉਹ ਕਰਿਆ ਆਪਣਾ।
ਹਾਂ,
ਵੀਡੀਓ ਬਣ ਰਹੀ ਆ ਸਾਲਾ, ਮਾੜਾ ਜਿਹਾ ਹੱਥ ਪਾ।
ਹਸਨ ਨਾਲ ਕਿਹੜਾ ਵਧੀਆ ਵੀਡੀਓ ਬਣੂਗੀ।
ਲੈ ਮੰਗਿਆ ਹੋਈ
ਦੇਖ ਮਿਸਤਰੀ ਕੰਮ ਦਾ ਬੜਾ ਹੈ ਬਾਈ, ਆਪਣੇ ਆਪ ਤਾਂ ਅਸਲਾ ਚੱਕਦਾ।
ਇਹਦੇ ਚੱਕਣਾ ਪਊ।
ਚੱਲ ਬਾਈ, ਹੋ ਗਿਆ ਇੱਕ ਸਾਈਡ ਤੇ ਨੂੰ ਹੋ ਗਏ ਮੈਂ।
ਆਹ ਫਿਰ ਉਹਦੇ ਨਾਲ ਹੀ
ਆ ਵੀ ਘੁੰਮ ਜੂ ਨਾਲ ਓਏ।
ਉਹਦੇ ਤੈਂ ਲਵਾਉਣੀਆਂ ਨੇ ਇੱਟਾਂ ਦੇਣੀਆਂ ਅੱਜ ਖਤਮ ਕਰਨੀਆਂ ਨੇ, ਇਹ ਹਿਸਾਬ ਲਾ।
ਮੈਂ ਯਾਰ ਆਪਾਂ ਬਾਰਾਂ ਦਾ ਦੇ ਲਾਉਣੇ ਨੇ ਇੱਟ ਮੁੱਕੇ ਨਾ। ਜੇ ਹੁਣ ਟੋਨੀ ਨਾਲ ਕੋਈ ਗੱਲ ਹੋਇਆ ਕਰੂ, ਭੈਣ ਦਾ ਯਾਰਾ ਤੇਰਾ ਵਹੀਂ ਪਾਇਆ ਵੀ ਆ। ਟੋਨੀ ਬਾਈ ਯਾਰਾ ਬਾਲਾ ਨਾ ਬੋਲੀ, ਮੈਂ ਹੀ ਪਾਇਆ
ਹੂੰ
ਆਹ ਲਓ ਜੀ, ਪੰਤਾਲਾ ਪੈ ਰਿਹਾ ਆਪਣਾ।
ਤੇਰਾ।
ਇਹ ਦੋ ਫੁੱਟ ਦਾ ਪੰਤਾਲਾ ਲਾ ਦੇਣਾ ਆਪਾਂ ਨੇ, ਡੇਢ ਫੁੱਟ ਦਾ।
ਮੈਂ ਨਹੀਂ ਸਾਲਿਆ ਕਿਹਾ ਕਰਦਾ।
ਮੈਂ ਵੀਰੇ ਕੁਛ ਨਹੀਂ ਕਹਿਣਾ ਤੁਹਾਨੂੰ।
ਓਏ ਚੁੱਪ ਕਰ ਜਾ ਓਏ ਤੂੰ, ਕਦੇ ਰੁਪਈਆ ਦੇ ਦਾਂ ਹੁਣੇ ਤੈਨੂੰ ਮੈਂ।
ਦੇਖ ਬਾਬੇ, ਠੀਕ ਆ ਹੁਣ?
ਨਾ ਬਈ ਨਾ ਨਾ, ਬਹੁਤ ਨੀਵਾਂ ਕਰ ਹਜੇ।
ਹੁਣ ਹਲੇ ਵੀ ਨਹੀਂ। ਉਹ ਟਾਇਲ ਦਾ ਦੀ ਰੋੜਾ
ਇਹ ਇੱਥੇ ਆਉਣਾ ਚਾਹੀਦਾ, ਆਹ ਪੈਪ ਨਾ ਇੱਥੇ ਆਉਣਾ ਚਾਹੀਦਾ, ਫੇਰ ਜਾਊ।
ਨਹੀਂ, ਇਹਦੇ ਉੱਤੇ ਰੱਖਾਂਗੇ, ਖਿੱਚ ਜਾਂਦੇ
ਫਿਰ ਬਾਈ ਇਹ ਨਾ ਇੱਥੇ ਹੀ ਅਟਕ ਜਿਆ ਕਰੂਗਾ ਪਾਣੀ।
ਲੈ ਫੜ ਓਏ।
ਅਟਕੀ ਜਾਵੇ, ਆਪਾਂ ਨੂੰ ਕੀ ਚੱਕਰ। ਇੱਟ ਦੇ ਦੇ
ਹਾਂ ਹਾਂ, ਇਹ ਬੈਸਟ ਆ।
ਲੈ, ਇੱਕ ਹੋਰ ਦੇ ਓਏ।
ਪੂਰੀ ਟਾਇਲ ਲੈ ਲੈਂਦਾ।
ਮੰਗੀ ਤਾਂ ਹੈਗੀ ਦੀ, ਉਹ ਕਿਹੜਾ ਫੜਾਉਂਦਾ ਭਾਂ ਯਾਰ।
ਰੋੜਾ ਮੰਗੇ ਦੀ ਮੰਨ।
ਹਾਂਜੀ ਦੋਸਤੋ, ਆ ਦੇਖੋ ਅੱਜ ਆਪਾਂ ਪੰਤਾਲਾ ਫਿੱਟ ਕਰ ਦੇਣਾ। ਆ ਦੇਖ ਲੈ, ਤੇਰੇ ਬੁੜੇ ਦੀ ਫਿਲਮ ਬਣਾਤੀ। ਲਓ ਜੀ, ਅੱਜ ਆਪਾਂ ਲਾ ਰਹੇ ਹਾਂ ਪੰਤਾਲਾ। ਚੈੱਕ ਕਰੋ ਢਾਲ, ਐਨ ਫੁੱਲ ਸਲੋਪ ਦੇ ਦੇਣਾ ਆਪਾਂ ਨੇ।
ਯੂਟਿਊਬ ਤੇ ਤਾਂ ਨਹੀਂ ਪਾਉਂਦਾ ਹੁੰਦਾ ਭਾਂ ਇਹਨਾਂ ਨੇ ਇਹੋ ਜਿਹੀਆਂ ਆਹ ਜਿਹੜੀਆਂ ਬਣਾ ਰਹੇ ਹਾਂ,
ਕੀ ਕਿਹੋ ਜੀਆਂ ਨੂੰ ਹੈ? ਉਹ ਨਹੀਂ, ਉਹਦਾ ਵਿੱਚੋਂ ਕੱਟ ਦਿੰਦਾ ਹੁੰਦਾ ਮੈਂ।
ਹੋਰ ਕਾਹਦੇ ਵਾਸਤੇ ਬਣਾ ਰਿਹਾ?
ਪੰਜਾਬੀ ਭਾਸ਼ਾ ਚੱਲੀ ਵੀ ਹੁੰਦੀ ਆ।
ਨਹੀਂ, ਉਹ ਤਾਂ ਕੱਟ ਦਿੰਦੇ ਆ।
ਦੇਖ ਸੁੱਖੀ ਬਾਈ।
ਹੂੰ, ਠੀਕ।
ਉਰੇ ਠੀਕ ਆ।
ਠੀਕ।
ਰਾਜੂ, ਦੇਖੀ ਬਹੁਤ ਇੰਨਾ ਕੁ ਬਾਹਰ ਵੀਰੇ, ਪੱਕੀ ਗੱਲ ਆ?
ਪਰ ਆਪ ਕੱਟ ਦੇ ਪੈਪ ਨੂੰ।
ਕਿਹੜਾ?
ਪੈਪ ਆ ਇਹ, ਇੱਟ ਤੋਂ ਬਾਹਰ ਨਹੀਂ ਆਉਣਾ ਚਾਹੀਦਾ, ਜਿਹੜੀ ਇੱਧਰ ਵਾਲੀ ਲਾਵੇਂਗਾ ਖੜੀ।
ਨਾ, ਇਹਦੇ ਉੱਪਰ ਦੀ ਜਾਊ ਵੀਰੇ।
ਇੱਟ ਉਹਦੇ ਉੱਤੇ ਦੀ ਲਾ ਦੇਗਾ, ਪਰ ਇੱਟ ਤੋਂ ਇੱਟ ਤੱਕ ਹੀ ਰੱਖੀ ਇਹਨੂੰ ਬਸ ਅੰਦਰ।
ਇੱਥੇ?
ਹਾਂ।
ਉਹ ਤਾਂ ਮੈਂ ਕਰ ਦੂੰਗਾ, ਉਹ ਨਾ ਟੈਨਸ਼ਨ ਲੈ। ਫਿਲਹਾਲ ਤਾਂ ਇਹਨੂੰ ਖੜਾ ਦਈਏ ਨਾ ਆਪਾਂ।
ਹੂੰ। ਲਓ ਜੀ, ਚੈੱਕ ਕਰੋ ਪੰਤਾਲਾ ਠੀਕ ਹੈ, ਦੱਸਿਓ। ਜਿਹਨੂੰ ਕਿਸੇ ਨੂੰ ਜ਼ਰੂਰਤ ਆ ਪੱਕੇ ਮਿਸਤਰੀ ਦੀ, ਆਪਾਂ ਨੰਬਰ ਆਪਾਂ ਮੈਂਸ਼ਨ ਕਰ ਦਾਂਗੇ।
Double nine one four nine four five two zero seven.
Number ਆਪਾਂ ਮੈਂਸ਼ਨ ਕਰ ਦਾਂਗੇ ਡਿਸਕ੍ਰਿਪਸ਼ਨ 'ਚ, ਫਿਰ ਤੁਸੀਂ ਉਹ ਕਰ ਲਿਓ, ਕੰਟੈਕਟ ਕਰ ਲਿਓ ਬਾਈ ਨਾਲ।
ਘਰ ਪਵਾਉਣਾ ਹੋਵੇ, ਘਰ ਢਹਾਉਣਾ ਹੋਵੇ,
ਘਰ ਪਾਉਣਾ ਹੋਵੇ, ਪਿਆ ਪਵਾਏ ਆ, ਗਿਰਾਉਣਾ ਹੋਵੇ, ਉਹ ਸਾਰਾ ਕੁਝ ਕਰਦਾ ਏ ਬਾਈ।
ਢਾਉਣਾ ਹੋਵੇ,
ਪੈਸੇ ਦਾ।
ਭੈਣ ਨੂੰ ਮੁੰਡੇ ਨੂੰ ਇੱਧਰ ਪੈਸਿਆਂ ਦੀ ਪੈ ਗਈ, ਕਹਿੰਦਾ ਪੈਸੇ।